ਰੁਕੋ, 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 ਇੱਕ ਮਿੰਟ, ਰੁਕੋ, ਰੁਕੋ।
ਰੋਕੀ ਇੱਥੇ, ਰੋਕੀ, ਰੋਕੀ, ਰੋਕੀ। ਉਹ ਮੁੰਡਾ ਦਿਖਾ ਸੀ ਕਿਹੜਾ ਸਾਡੇ ਰਾਜਨਗਰ ਦਾ, ਤਾਂ ਪਤਾ ਤਾਂ ਲੱਗੇ ਕਿਹਦਾ ਮੁੰਡਾ ਹੈ।
ਇੱਕ FIR number 95 ਮਿਤੀ 3/8/24 ਨੂੰ ਅੰਡਰ ਸੈਕਸ਼ਨ 22 85 ਰਜਿਸਟਰਡ ਹੋਈ ਸੀ। ਇਹਦਾ ਜਿਹੜਾ ਪਹਿਲੀ ਜਿਹੜੀ ਕਾਰਵਾਈ ਕਰਦੇ ਹੋਏ ਜੋਗਨਾਥ ਜੀ, ਜਿਹੜੇ ਨਿਆ ਨੰਗਲ ਚੌਂਕੀ ਇੰਚਾਰਜ ਲੱਗੇ ਐਸਆਈ, ਉਹਨੇ ਇੱਕ ਬੰਦੇ ਨੂੰ ਦੇਖਿਆ ਤੇ ਉਹਨੇ ਜਿਹੜਾ ਆਪਣੇ ਖੱਬੇ ਹੱਥ ਵਿੱਚੋਂ ਜਿਹੜਾ ਇੱਕ ਨਸ਼ੀਲਾ ਪਦਾਰਥ ਥੱਲੇ ਸੁੱਟਿਆ ਪੈਕੇਟ, ਤੇ ਉਸ ਤੋਂ ਬਾਅਦ ਉਹਨੇ ਸਮਰੱਥ ਅਧਿਕਾਰੀ ਐਸਆਈ ਰਜਿੰਦਰ ਸਿੰਘ ਨੂੰ ਮੌਕੇ ਤੇ ਭੇਜਿਆ ਤੇ ਅੱਗੇ ਉਹਦੇ ਕੋਲੋਂ 10 ਗ੍ਰਾਮ ਦੀ ਜਿਹੜੀ ਹੈ ਰਿਕਵਰੀ ਹੋਈ ਹੈ ਜੀ ਨਸ਼ੀਲੇ ਪਦਾਰਥ ਦੀ। ਤੇ ਜਿਹੜਾ ਇਹਦਾ ਨਾਮ ਹੈ ਦੋਸ਼ੀ ਦਾ, ਇਹਦਾ ਨਾਮ ਹੈਗਾ ਅਰਜਨ ਸਿੰਘ, ਪੁੱਤਰ ਸਤੀਸ਼ ਕੁਮਾਰ, ਵਾਸੀ ਹਾਊਸ ਨੰਬਰ 81 ਰਾਜਨਗਰ। ਇਸ ਤੇ ਪਹਿਲਾਂ ਵੀ ਇੱਕ ਜਿਹੜੀ FIR ਹੈ 140/23 ਅੰਡਰ ਸੈਕਸ਼ਨ 302, 307, 324, 506, 427, 148, 49 ਤੇ 25, 54, 59 ਆਰਮਜ਼ ਐਕਟ, ਇੱਕ ਮਰਡਰ ਹੋਇਆ ਸੀ, ਉਹਦੇ ਵਿੱਚ ਇਹ ਨੋਮੀਨੇਟ ਕੀਤਾ ਗਿਆ ਸੀ ਜੀ। ਇਹਦੀ ਜਿਹੜੀ ਨੋਮੀਨੇਸ਼ਨ ਕੀਤੀ ਗਈ ਸੀ, ਨੋਮੀਨੇਟ ਇਹ ਕੀਤਾ ਸੀ 18/9/2023 ਨੂੰ।
ਡਿਟੇਲ ਦੱਸ ਦਿਓ, ਕਿਹੜਾ ਮਰਡਰ ਕਿੱਥੇ ਹੋਇਆ ਸੀ?
ਇਹ ਗੋਲਣੀ ਪਿੰਡ 'ਚ ਹੋਇਆ ਸੀ ਜੀ ਮਰਡਰ ਇਹ ਨਾ, ਤੇ ਇਹ 'ਚ ਕਾਕਾ ਭੁਲਾਣ ਵਾਲੇ ਮੁੱਖ ਦੋਸ਼ੀ 8-10 ਦੋਸ਼ੀ ਸੀ। ਇਹਨਾਂ ਚੋਂ ਮਤਲਬ ਸੱਤ ਦੋਸ਼ੀ ਅਰੈਸਟਡ ਨੇ, ਤਿੰਨ ਪੈਂਡਿੰਗ ਸੀ। ਉਹਨਾਂ ਚੋਂ ਇੱਕ ਤਾਂ ਇਹ ਨੋਮੀਨੇਟਡ ਇੱਕ ਸੀ, ਇਹ ਅਰੈਸਟ ਕਰ ਲਿਆ।
ਇਹ ਕੋਰਟ ਪੇਸ਼ ਕਰਤਾ ਜੀ?
ਇਹਦੀ NDPS ਦਾ ਪਾ ਦਿੱਤੀ ਜੀ ਅਰੈਸਟ। ਇਹਦੇ ਵਿੱਚ ਆਪਾਂ ਹੁਣ ਕਾਰਵਾਈ ਅੱਗੇ ਕਰ ਰਹੇ ਹਾਂ ਆਪਣੇ ਥਾਣੇ ਵਿੱਚ ਆਪਾਂ।
ਜਿਹੜਾ NDPS ਦਾ ਤੁਸੀਂ ਮਾਮਲਾ ਦੱਸਿਆ, ਇਹ ਕਿੱਥੇ ਨਾਕਾ ਸੀ, ਕਿੱਥੋਂ ਫੜਿਆ ਇਹ?
ਇਹ SBI bank ਦੇ ਨਿਆ ਨੰਗਲ ਦੇ ਪਿੱਛੇ ਇੱਕ ਰਸਤਾ ਜੀ, ਉੱਥੇ ਇਹ ਜਾ ਰਿਹਾ ਸੀ।
ਕਿੱਥੋਂ ਸੀ? ਪੈਦਲ?
ਪੈਦਲ। ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਿਆ ਤੇ ਇਹਨੇ ਆਪਣੀ ਖੱਬੀ ਜੇਬ ਵਿੱਚੋਂ ਜਿਹੜਾ ਪਦਾਰਥ ਰਾਤ ਨੂੰ, ਰਾਤ ਦੀ ਗੱਲ ਹੈ, 9:30 ਵਜੇ ਦੀ।
ਦਿਨ ਚ ਰਾਤ ਨੂੰ?
ਕੋਰਟ ਪੇਸ਼ ਕਰਤਾ ਸਰ?
ਇਹ ਕੋਰਟ 'ਚ ਪੇਸ਼ ਕਰਤਾ, ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਹੈ। ਤੇ ਅੱਗੇ ਆਪਾਂ ਜਿਹੜਾ ਉਹਦੇ ਵਿੱਚ ਇਹਦੀ ਅਰੈਸਟ ਵੀ ਪਾ ਲੈਣੀ ਹੈ।
ਠੀਕ।